ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਅਕਾਲਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ, ਜਿੱਥੇ ਕਿ ਸਾਡੇ Chandigarh University ਦੇ ਸਕਿਉਰਟੀ ਸਟਾਫ ਵੱਲੋਂ ਪਰਸੋਂ ਰੋਜ਼ ਤੋਂ ਅਖੰਡ ਪਾਠ ਪ੍ਰਾਰੰਭ ਕਰਾਏ ਹੋਏ ਸਨ। ਯੂਨੀਵਰਸਿਟੀ ਦੀ ਚੜ੍ਹਦੀ ਕਲਾ ਲਈ ਅਤੇ ਸਾਰਿਆਂ ਦੀ ਸੁੱਖ ਸ਼ਾਂਤੀ ਲਈ ਪਾਠ ਆਰੰਭ ਕਰਾਏ ਸਨ। ਕੱਲ੍ਹ ਮੱਧ ਦਾ ਭੋਗ ਪਿਆ ਸੀ ਤੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਕੀਰਤਨ ਹੋਣਗੇ ਅਤੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਜੀ। ਸੋ ਆਪਾਂ ਚੱਲਦੇ ਹਾਂ ਜੀ, ਕਰਦੇ ਹਾਂ ਦਰਸ਼ਨ ਦਰਬਾਰ ਸਾਹਿਬ ਦੇ ਅੰਦਰ ਜਾ ਕੇ। ਦਰਸ਼ਨ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ। ਹੁੰਦੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ।
ਗੁਰ ਕਾ ਸ਼ਬਦ ਰਤਨ ਹੈ।
ਕਰਦੇ ਜੀ ਦਰਬਾਰ ਸਾਹਿਬ ਦੇ ਅੰਦਰ ਹੁੰਦੇ ਆ ਜੀ ਨਤਮਸਤਕ।
ਸਭ ਰਤਨਾ ਰਤਨ ਲਾਗਾ, ਏਹੋ ਹੋਆ ਸਮਾਉ। ਸਭ ਦਾਨ ਕੀ ਮਨ ਮਿਲਿਆ, ਚਾਲੈ ਭਾਉ ਆਪੇ ਹੀਰਾ ਰਤਨ ਆਪੇ ਸਮੁੰਦ ਵਜਾਏ। ਕਹੈ ਨਾਨਕ ਸਭ ਰਤਨਾ ਹੀਰਾ ਜੜਾਉ। ਸੇਵ ਸਾਧ ਆਪ ਉਪਾਈ ਕਾ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਈ ਆਪ ਵੇਖੈ ਗੁਰਮੁਖ ਸਭ ਜਾਏ। ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਗੁਰਮੁਖ ਰਸਨਾ ਵਾਪਰੇ ਸੋ ਵਾਏ ਸੁਰਤ ਲਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਜਾਏ। ਸਿਮਰਤ ਸਾਸਤਰ ਗੁਣ ਪਾਪ ਨੀਚਾ ਦੇਵਤਾ ਨ ਜਾਣੇ। ਤਤਾ ਸਾਰ ਨ ਜਾਣੇ ਗੁਰੂ ਬਾਝੋ, ਤਤਾ ਸਾਰ ਨ ਜਾਣੇ। ਤਿਹੀ ਗੁਣੀ ਸੰਸਾਰ ਭਰਮ ਸਾ ਸਮਾਧੀਆ। ਕਹੈ ਨਾਨਕ ਦਾਤਾ ਸੋ ਕਿਉ ਮਨ ਵਿਸਾਰੀਐ। ਜੈਸੀ ਅਗਨ ਜਲ ਮਹਿ ਤੈਸੀ ਬਾਲ ਪਾਇਆ, ਕਾਇਆ ਸਭ ਏਕੋ ਜਿਹੀ ਕਰਤਾ ਕੇ ਰਚਾਇਆ। ਜਾ ਤਿਸ ਭਾਣਾ ਤਾ ਜੰਮਿਆ, ਪਰਵਾਰ ਭਲਾ ਪਾਇਆ। ਛੁਟਕੇ ਲਗੇ ਰਸਨਾ ਮਾਇਆ ਮੋਹ ਵਰਤਾਇਆ।
ਇੱਧਰ ਚਾਹ ਦੇ ਲੰਗਰ ਚੱਲ ਰਹੇ ਜੀ।
ਹਰ ਜੋਤ ਰਖੀ ਤੁਧ ਵਿੱਚ, ਤਾ ਤੂੰ ਜਗ ਮਾਹਿ।
ਸੁਰਜੀਤ ਸਾਹਿਬ ਜੀ ਚਾਹ ਦਾ ਲੰਗਰ ਵਰਤਾਉਂਦੇ ਹੋਏ ਜੀ।
ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਈ ਜਗ ਰਖਾਇਆ। ਗੁਰ ਪ੍ਰਸਾਦੀ ਬੁਝਿਆ, ਤਾਂ ਚੱਲਤ ਹੋਆ, ਚੱਲਤ ਨਦਰੀ ਆਇਆ। ਸੱਚ ਲੱਖ ਵਡਾਣੀ, ਤਾ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਵਡਾ ਸੁਣੋ, ਪਿਤਰੂ ਸਤ ਨਾਮ ਧਿਆਏ।
ਜੀਉ ਗੋਪਾਲ ਆਪੈ ਵਾਜਾ ਪਉਣ ਵਜਾਇਆ, ਵਜਾਇਆ ਵਾਜਾ ਪਉਣੋ ਦੁਆਰੇ ਪੁਰਖ ਜੀਉ। ਸੱਚ ਸੋਹਿਲਾ ਸੱਚਾ ਘਰ ਗਾਵੇ। ਆਨੰਦ ਸੁਣੋ ਵਡ ਭਾਗੀ।
ਡਟੇ ਸਤਿਗੁਰ ਜਾਏ ਤੇਗ ਬਹਾਦਰ ਸਿਮਰਿਆ। ਘਰ ਨਾਮ ਦਰਿਆ ਨਿਧਾਨੇ ਸਭ ਥਾਈਂ ਹੋਏ ਜੀ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਸਾਹਿਬ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਗਾਂ ਡਟ ਕੀਤਾ, ਤਿਨ੍ਹਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਵਾਏ, ਕੋਕਲੀਆਂ ਲੁਹਾਈਆਂ, ਚੱਕੜੀਆਂ ਤੇ ਚੜ੍ਹੇ।
ਨਾਮ ਹਰਿ ਸੋਭਾ, ਮਿਲੈ ਸੁਖ ਨਾਮ ਹਰਿ ਸੋਭਾ। ਚਿੰਤਾ ਲਾਹੀ ਹਮਾਰੀ, ਚਿੰਤਾ ਲਾਹੀ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਅਵਰ ਨ ਸੂਝੈ ਦੂਜੀ ਠੌਰ। ਅਵਰ ਨ ਸੂਝੈ ਦੂਜੀ ਠੌਰ। ਹਾਰ ਪਰਿਓ ਤੁਧ ਹਾਰ ਪਰਿਓ ਤੁਧ। ਲੇਖਾ ਛੋਡ ਲੇਖੈ ਛੂਟੈ। ਲੇਖਾ ਛੋਡ ਅਲੇਖ ਛੂਟੈ। ਹਮ ਨਿਰਗੁਣ ਲੇਹੁ ਉਬਾਰੀ।
ਗੁਣ ਲੇਹੁ ਬਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਹਾਂ, ਇਹ ਪੈਂਦਾ।
ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ। ਹੱਥ ਦੇ ਰਾਖੇ ਕਰ ਆਪਣੇ, ਹੱਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਸਾਚਾ ਸਾਹਿਬ ਸਦ ਮਿਹਰਬਾਨ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਬੰਦ ਪਾਇਆ ਮੇਰਾ ਸਤਿਗੁਰ ਪੂਰੈ। ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ। ਸਾਚਾ ਸਾਹਿਬ ਸਦ ਮਿਹਰਬਾਨ, ਸਾਜਿਆ ਜੀਉ ਪਾਏ ਪਿੰਡ ਜਿਨ ਸਾਜਿਆ। ਦਿੱਤਾ ਪਹਿਨਣ ਥਾਂ, ਦਿੱਤਾ ਪਹਿਨਣ ਥਾਂ।
ਪ੍ਰਸਾਦਾ ਵਾਹਿਗੁਰੂ।
ਚਾਰ ਵਾਹਿਗੁਰੂ, ਚਾਰ ਜੀ।
ਸਬਜ਼ੀ ਵਾਹਿਗੁਰੂ ਜੀ, ਸਬਜ਼ੀ।
ਦਾਲ ਜੀ।
ਚੌਲ ਜੀ।